ਜੇ ਚਿੱਟਾ ਮੱਛਰ ਨਰਮੇ ਤੇ ਵਧਦਾ ਵੀ ਆ ਤਾਂ ਪਹਿਲੀ ਸਟੇਜ ਤੇ ਨਿੰਮ ਦੀ ਸਪਰੇਅ ਆਪ ਤਿਆਰ ਕਰਕੇ ਕੀਤੀ ਜਾਵੇ।
ਆਪਾਂ ਆਪਣੀ ਜਿਹੜੀ ਹੋਂਦ ਹੈ, ਇਹ ਆਪਣੀ ਦਰਖਤਾਂ ਤੇ ਖੜੀ ਹੈ।
ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਅੱਜ ਮਾਨਸਾ ਜ਼ਿਲ੍ਹੇ ਦੇ ਝੁਨੀਰ ਵਿਖੇ ਬਾਬਾ ਧਿਆਨਦਾਸ ਸਪੋਰਟਸ ਕਲੱਬ ਦੇ ਵੱਲੋਂ ਬਹੁਤ ਹੀ ਸ਼ਾਨਦਾਰ ਉਪਰਾਲਾ ਕੀਤਾ ਗਿਆ। ਉਹਨਾਂ ਵੱਲੋਂ ਪੈਸਟੀਸਾਈਡ ਯੂਨੀਅਨ ਝੁਨੀਰ ਦੇ ਸਹਿਯੋਗ ਨਾਲ ਨਵੇਂ ਬਣੇ ਖੇਡ ਸਟੇਡੀਅਮ ਦੇ ਵਿੱਚ 101 ਪੌਦੇ ਲਗਾਏ ਗਏ। ਪੌਦਾ ਲਗਾਉਣ ਦੀ ਰਸਮ ਜ਼ਿਲ੍ਹਾ ਖੇਤੀਬਾੜੀ ਅਫਸਰ ਡਾਕਟਰ ਹਰਵਿੰਦਰ ਸਿੰਘ ਨੇ ਕੀਤੀ ਤੇ ਨਾਲ ਹੀ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਘੱਟ ਤੋਂ ਘੱਟ ਕੀਤੀ ਜਾਵੇ ਅਤੇ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਲਈ ਸਹਿਯੋਗ ਕੀਤਾ ਜਾਵੇ। ਉਹਨਾਂ ਇਹ ਵੀ ਗੱਲ ਆਖੀ ਕਿ ਪੌਦੇ ਲਗਾਉਣ ਤੋਂ ਇਲਾਵਾ ਪੌਦਿਆਂ ਦੀ ਸੰਭਾਲ ਕਰਨਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਇਸ ਕਰਕੇ ਮੌਕੇ ਤੇ ਹਾਜ਼ਰ ਲੋਕਾਂ ਨੂੰ ਮੁੱਖ ਖੇਤੀਬਾੜੀ ਅਫਸਰ ਦੇ ਵੱਲੋਂ ਇਹ ਪ੍ਰੇਰਿਤ ਕੀਤਾ ਗਿਆ ਕਿ ਵੱਧ ਤੋਂ ਵੱਧ ਪੌਦੇ ਲਗਾਏ ਜਾਣ, ਜਿਸ ਨਾਲ ਵਾਤਾਵਰਣ ਪ੍ਰਦੂਸ਼ਿਤ ਹੋਣ ਤੋਂ ਬਚ ਸਕੇ। ਆਓ ਵੇਖਦੇ ਹਾਂ ਪੌਦੇ ਲਗਾਉਣ ਦੀ ਇਹ ਵਿਸ਼ੇਸ਼ ਰਿਪੋਰਟ।
ਕਲੱਬ ਦਾ ਨਾਮ ਬਾਬਾ ਧਿਆਨ ਦਾਸ ਯੁਵਕ ਭਲਾਈ ਕਲੱਬ ਝੁਨੀਰ, ਜੋ ਕਿ ਖੇਤੀਬਾੜੀ ਵਿਭਾਗ ਵੱਲੋਂ ਸਾਨੂੰ ਬੂਟਿਆਂ ਦੀ ਲਾਏ ਹੋਏ ਸੀ, ਯਾਨੀ ਕਿ ਵੀ ਲਗਭਗ ਅਸੀਂ 100 ਬੂਟਾ ਲਾ ਚੁੱਕੇ ਹਾਂ, 300 ਬੂਟਾ ਅਸੀਂ ਗਰਾਊਂਡ ਦੇ ਆਲੇ ਦੁਆਲੇ ਲਾ ਚੁੱਕੇ ਹਾਂ ਇਹ ਤੋਂ ਪਹਿਲਾਂ। ਅਤੇ ਅਸੀਂ ਹੋਰ ਵੀ ਆਪਣੇ ਕਲੱਬ ਵਾਲਿਆਂ ਨੂੰ, ਹੋਰ ਜਿਹੜੇ ਵੀ ਕਲੱਬਾਂ ਨੇ ਲਵੇ ਤਵੇ ਦੀਆਂ ਪਿੰਡਾਂ ਦੀਆਂ ਕਲੱਬਾਂ ਨੇ, ਸਾਰਿਆਂ ਨੂੰ ਬੇਨਤੀ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਗਰਾਊਂਡਾਂ ਵਿੱਚ ਦਰਖਤ ਲਾਓ ਅਤੇ ਵਾਤਾਵਰਨ ਨੂੰ ਆਪਾਂ ਵਧੀਆ ਸਾਫ਼ ਸੁਥਰਾ ਰੱਖੀਏ।
ਤੇ ਖੇਤੀਬਾੜੀ ਵਿਭਾਗ ਵੱਲੋਂ ਹੀ ਸਾਡੇ ਪੌਦੇ ਦਿੱਤੇ ਗਏ ਸਾਨੂੰ, 101 ਬੂਟਾ ਅੱਜ ਲਾਇਆ ਗਿਆ ਗਾ ਸਾਰੇ ਕਲੱਬ ਦੇ ਸਹਿਯੋਗ ਨਾਲ। ਮੈਸੇਜ ਇਹ ਹੈ ਵੀ ਸਾਰੇ ਜਣੇ ਆਪਾਂ ਆਪਣੀ ਜਿਹੜੀ ਹੋਂਦ ਹੈ, ਇਹ ਆਪਣੀ ਦਰਖਤਾਂ ਤੇ ਖੜੀ ਹੈ ਲਗਭਗ, ਇਹਦੇ ਵਿੱਚ ਬਹੁਤਾ ਹਿੱਸਾ, ਤੇ ਆਪਾਂ ਨੂੰ ਚਾਹੀਦਾ ਵੀ ਸਾਰੇ ਜਣੇ ਆਪਾਂ ਦਰਖਤ ਲਾਈਏ ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਬਹੁਤ ਵਧੀਆ ਜਿਹੜਾ ਹੈਗਾ ਕਿ ਕੁਦਰਤ ਸਿਸਟਮ ਬਣਾ ਕੇ ਰੱਖੇ।
ਅੱਜ ਮਿਤੀ 9 ਜੁਲਾਈ 2024 ਨੂੰ ਬਾਬਾ ਧਿਆਨ ਦਾਸ ਸਪੋਰਟਸ ਕਲੱਬ ਝੁਨੀਰ ਵੱਲੋਂ ਮੈਨੂੰ ਮੁੱਖ ਹਰਵਿੰਦਰ ਸਿੰਘ ਮੁੱਖ ਖੇਤੀਬਾੜੀ ਅਫਸਰ ਮਾਨਸਾ ਨੂੰ ਸੱਦਾ ਮਿਲਿਆ ਕਿ 400 ਦੇ ਕਰੀਬ ਬੂਟੇ ਜਿਹੜੇ ਛਾਂਦਾਰ ਤੇ ਫਲਾਂ ਦੇ ਉਹ ਪਿੰਡ ਦੇ ਨਵੇਂ ਸਟੇਡੀਅਮ ਦੇ ਵਿੱਚ ਤੇ ਆਲੇ ਦੁਆਲੇ ਲਾਉਣੇ ਆ, ਤਾਂ ਕਿ ਜਿਹੜਾ ਖੇਤੀਬਾੜੀ ਵਿਭਾਗ ਮਾਨਸਾ ਨੇ ਪਲਾਂਟੇਸ਼ਨ ਡਰਾਈਵ, ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ, ਉਹਨੂੰ ਹੋਰ ਹੁਲਾਰਾ ਮਿਲੇ ਤੇ ਜਿੱਥੇ ਇਹਦੇ ਨਾਲ ਸਾਨੂੰ ਛਾਂ ਮਿਲੂਗੀ ਤੇ ਵਾਤਾਵਰਨ ਵਿੱਚ ਜਿਹੜੀ ਹਵਾ ਵੀ ਉਹ ਸ਼ੁੱਧ ਮਿਲੂਗੀ। ਸੋ ਉਸ ਸੰਬੰਧੀ ਅੱਜ ਮੈਂ ਇੱਥੇ ਆਇਆ ਔਰ 100 ਦੇ ਕਰੀਬ ਮੈਂਬਰ ਬਾਬਾ ਧਿਆਨ ਦਾਸ ਸਪੋਰਟਸ ਕਲੱਬ ਝੁਨੀਰ ਨੇ ਇੱਥੇ ਇਕੱਠੇ ਹੋਏ ਆ ਔਰ ਯੰਗ ਮੁੰਡੇ ਹੈਗੇ, ਨੌਜਵਾਨ ਹੈਗੇ ਆ, ਨਸ਼ਿਆਂ ਤੋਂ ਰਹਿਤ ਆ। ਬੜੀ ਖੁਸ਼ੀ ਹੋਈ ਇੱਥੇ ਆ ਕੇ। ਨਾਲ ਦੀ ਨਾਲ ਅਸੀਂ ਇੱਥੇ ਮੀਟਿੰਗ ਤੇ ਕੈਂਪ ਦਾ ਵੀ ਇੱਕ ਪ੍ਰਬੰਧ ਕੀਤਾ, ਕਿਉਂਕਿ ਇਹ ਸਾਰੇ ਮੈਂਬਰ ਕਿਸਾਨਾਂ ਨਾਲ ਜੁੜੇ ਹੋਏ ਆ, ਕਿਸਾਨਾਂ ਦੇ ਘਰਾਂ ਵਿੱਚੋਂ ਆਏ ਆ ਤੇ ਨਰਮੇ ਤੇ ਮੱਕੀ ਦੀ ਖੇਤੀ ਨੂੰ ਉਤਸ਼ਾਹਿਤ ਕਰਨ ਵਾਸਤੇ ਇਹਨਾਂ ਨਾਲ ਗੱਲਾਂ ਸਾਂਝੀਆਂ ਕੀਤੀਆਂ ਕਿ ਨਰਮੇ ਤੇ ਘੱਟ ਤੋਂ ਘੱਟ ਸਪਰੇਆਂ ਕਰਕੇ ਅਸੀਂ ਨਰਮੇ ਨੂੰ ਚਿੱਟਾ ਮੱਛਰ ਤੇ ਗੁਲਾਬੀ ਸੁੰਡੀ ਤੋਂ ਕਿਵੇਂ ਬਚਾਉਣਾ, ਉਹ ਤਕਨੀਕੀ ਢੰਗ ਇਹਨਾਂ ਨੌਜਵਾਨਾਂ ਨੂੰ ਦੱਸੇ ਗਏ ਤਾਂ ਕਿ ਸਪਰੇਆਂ ਜਿਹੜੀਆਂ ਘੱਟ ਤੋਂ ਘੱਟ ਵਰਤੋਂ ਹੋਣ ਤੇ ਜੇ ਚਿੱਟਾ ਮੱਛਰ ਨਰਮੇ ਤੇ ਵਾਧਾ ਵੀ ਆ ਤਾਂ ਪਹਿਲੀ ਸਟੇਜ ਤੇ ਨਿੰਮ ਦੀ ਸਪਰੇਅ ਆਪ ਤਿਆਰ ਕਰਕੇ ਕੀਤੀ ਜਾਵੇ। ਸੋ ਬੜੀ ਖੁਸ਼ੀ ਹੋਈ ਔਰ ਮੈਂ ਬਾਬਾ ਧਿਆਨ ਦਾਸ ਸਪੋਰਟਸ ਕਲੱਬ ਦੇ ਨੌਜਵਾਨ ਮੈਂਬਰਾਂ ਨੂੰ ਔਰ ਸਾਰੇ ਪਿੰਡ ਨੂੰ ਵਧਾਈ ਦਿੰਦਾ ਤੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਮਾਨਸਾ, ਡਾਇਰੈਕਟਰ ਖੇਤੀਬਾੜੀ ਸਾਹਿਬ ਡਾਕਟਰ ਜਸਵੰਤ ਸਿੰਘ ਜੀ ਦੀ ਅਗਵਾਈ ਹੇਠ ਅਸੀਂ ਹਰ ਪਿੰਡ ਵਿੱਚ ਜਾ ਰਹੇ ਹਾਂ, ਸਾਰੇ ਕਿਸਾਨਾਂ ਨੂੰ ਮਿਲ ਰਹੇ ਹਾਂ ਔਰ ਆਪ ਜਾ ਜਾ ਕੇ ਤਾਂ ਕਿ ਨਰਮੇ ਦੀ ਜਿਹੜੀ ਖੇਤੀ ਹੈਗੀ ਹੈ ਖਾਸ ਕਰਕੇ ਔਰ ਮੱਕੀ ਦੀ ਖੇਤੀ ਜਿਹੜੀ ਫਸਲੀ ਵਿਭਿੰਨਤਾ ਤਹਿਤ ਉਹਨੂੰ ਉਤਸ਼ਾਹਿਤ ਕੀਤਾ ਜਾ ਸਕੇ ਔਰ ਕਿਸਾਨਾਂ ਦੀ ਆਮਦਨ ਵਿੱਚ ਵਾਧਾ ਕੀਤਾ ਜਾ ਸਕੇ।